Good morning from Spain. ਅੱਜ ਵੈਸੇ ਤਾਂ ਮੇਰਾ ਨਾ ਸਾਰੇ ਟ੍ਰਿਪ ਦਾ ਸੱਤਿਆਨਾਸ਼ ਹੋ ਗਿਆ, ਸਿਰਫ ਔਰ ਸਿਰਫ ਹੈਲਥ ਦੀ ਵਜ੍ਹਾ ਦੇ ਨਾਲ। ਫਿੱਟ ਐਂਡ ਫਾਈਨ ਆਇਆ ਸੀ, ਇੱਕ ਦਿਨ ਠੀਕ ਰਿਹਾ, ਇੱਥੇ ਆ ਕੇ ਕੋਲਡ ਫੀਵਰ, ਚਿਹਰਾ ਵੀ ਦੱਸ ਰਿਹਾ ਹੈ ਨਾ, ਇੰਨਾ ਕੁ ਜ਼ਿਆਦਾ ਹੋ ਗਿਆ ਕਿ ਸਾਰਾ ਮਜ਼ਾ ਹੀ ਖਰਾਬ ਹੋ ਗਿਆ। ਹੁਣ ਮੇਰੇ ਰਹਿ ਗਏ ਥੋੜ੍ਹੇ ਦਿਨ ਇੱਥੇ, ਤੇ ਇਸ ਕਰਕੇ ਅੱਜ ਆਪਾਂ ਜਾ ਰਹੇ ਹਾਂ। ਪਹਿਲਾਂ ਤਾਂ ਮੇਰਾ ਪਲਾਨ ਸੀ ਬਹੁਤ ਦੇਸ਼ਾਂ ਦੇ ਵਿੱਚ ਨਾਲ ਨਾਲ ਦੇ ਸਾਰੇ ਕੱਢਣ ਦਾ। ਪੁਰਤਗਾਲ ਵਾਲੇ ਦੋਸਤਾਂ ਨੂੰ ਵੀ ਨਾਰਾਜ਼ ਹੋ ਰਹੇ ਨੇ, ਉਹਨਾਂ ਦੇ ਸਭ ਕੱਪੜੇ ਸਨ, ਉਹ ਵੀ ਮੈਂ ਅੱਜ ਕੋਰੀਅਰ ਕਰਨੇ ਨੇ। ਹੁਣ ਆਪਾਂ ਇੱਥੋਂ ਅੱਜ ਚੱਲੇ ਹਾਂ ਅੰਦੋਰਾ। ਚਾਬੀ ਚੱਕੇ ਇੱਥੋਂ ਥੱਲੇ। ਅੰਦੋਰਾ ਇੱਕ ਨਵਾਂ ਦੇਸ਼ ਆ ਜੋ Spain ਤੇ ਪੈਰਿਸ ਦੇ ਅੰਡਰ ਹੈ। ਉਹ ਇੱਕ ਦੇਸ਼ ਸਿਰਫ ਦੋ ਸ਼ਹਿਰਾਂ ਦਾ ਸਿਰਫ ਦੋ ਸ਼ਹਿਰਾਂ ਦਾ ਦੇਸ਼ ਹੈ। ਯਾ ਹੁਣ ਲੈਂਦਾ ਪਾਸਪੋਰਟ ਨਾਲ ਹੀ। ਤੇ ਇੰਨਾ ਛੋਟਾ ਦੇਸ਼ ਹੈ ਤੇ ਉੱਥੇ ਕੁਝ ਖਾਸੀਅਤਾਂ ਨੇ, ਉਹ ਬਾਕੀ ਜਾ ਕੇ ਉੱਥੇ ਦੇਸ਼ ਦੇਖਦੇ ਆ ਕੀ ਖਾਸੀਅਤਾਂ ਨੇ, ਹਨਾ। ਸੁਣਿਆ ਹੋਇਆ, ਇਸੇ ਕਰਕੇ ਮੈਂ ਵਿਜ਼ਿਟ ਕਰ ਲਈਏ। ਬਾਈ ਕਾਰ ਹੀ ਜਾ ਰਹੇ ਨਾਲ ਨੇ ਮੇਰੇ ਭਾਜੀ, ਮਿਲੋ ਇਹਨਾਂ ਨੂੰ, Bachittar Singh Lalwa.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Thank you. ਸ਼ੀਸ਼ਾ ਖੁੱਲਣ, ਸ਼ੀਸ਼ਾ ਗੰਦਾ ਹੋਇਆ ਵਾ, ਕੱਪੜਾ ਨਹੀਂ ਸੀਗਾ।
ਪਾਣੀ ਦਾ।
ਚਲੋ ਬਾਕੀ ਮਿਲਦੇ ਆ ਅੱਗੇ ਰਸਤੇ 'ਚ। ਕਿੰਨੇ ਸੋਹਣੇ ਸਿਸਟਮ ਨੇ ਇਹਨਾਂ ਦੇਸ਼ਾਂ ਦੇ, ਬੜਾ ਕੁਝ ਸਾਡੇ ਵਾਸਤੇ ਤੇ ਨਵਾਂ ਜਿਹੜਾ ਪਹਿਲੀ ਵਾਰੀ ਚੀਜ਼ਾਂ ਦੇਖਦੇ ਆ। ਸੈਲਫ ਵਾਸ਼ ਹੈ, ਸੈਲਫ ਕਾਰ ਵਾਸ਼ ਨਾ, ਤੁਸੀਂ ਰੁਪਈਆ ਪਾ ਕੇ ਧੋ ਲਓ, ਪੰਜਾਹ ਪੈਸੇ ਪਾ ਕੇ ਧੋ ਲਓ, ਪੰਜ ਰੁਪਏ ਪਾ ਕੇ ਧੋ ਲਓ, ਉਨਾ ਹੀ ਟਾਈਮ ਮਸ਼ੀਨ ਚੱਲਣੀ ਹੈ ਪਾਣੀ ਵਾਲੀ ਜਿੰਨਾ ਟਾਈਮ ਤਾਂ ਤੁਹਾਡਾ ਪੈਸੇ ਪੈਣਗੇ। ਵਾਰੀ ਨਹੀਂ ਆਉਂਦੀ, ਸਾਰੇ ਕਾਊਂਟਰ ਫੁੱਲ। ਇੱਕ ਮਿਲ ਗਿਆ ਆਪਾਂ ਨੂੰ ਵੀ। ਆਹ ਤਾਂ ਬੜਾ ਜਾਮ ਲੱਗਾ ਪਿਆ, ਕੀ ਚੱਕਰ ਹੈ?
ਤੇਲ ਪਾਣੀ।
ਅੱਛਾ, ਪੰਪ ਦਾ ਵੀ ਸਿਸਟਮ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੇ ਆਪਣੇ ਆਪ ਕਾਰਾਂ ਧੋਂਦੇ ਨੇ। ਮੋਟਰ
ਕੋਈ।
ਇੱਕ ਸੈਕਿੰਡ ਹੋਇਆ ਇੱਥੋਂ ਕਾਰ ਧੋਤੀ ਨੂੰ, ਕੋਈ ਟਿਕਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਇੱਥੇ ਰੁਪਈਆ ਪਿਆ। ਆਹ ਮਸ਼ੀਨ ਹੈ, ਇੱਥੋਂ ਹੀ ਸਰਫ ਨਿਕਲ ਆਉਣੀ, ਇੱਥੋਂ ਹੀ ਲਿਕੁਇਡ ਨਿਕਲ ਆਉਣਾ। ਇੱਥੇ ਜਿਹੜੀ ਆ ਨਿਊਜ਼ਲ ਦੇ ਨਾਲ ਚੱਲਦਾ ਪਿਆ ਪਾਣੀ, ਇਸੇ ਦੇ ਨਾਲ ਹੀ ਸਾਰਾ ਕੰਮ ਹੋ ਜਾਣਾ, ਯਾਨੀ ਕਿ ਮਲਟੀ ਫੰਕਸ਼ਨਲ ਮਸ਼ੀਨਾਂ ਨੇ। ਹੁਣ ਆ ਪਹਿਲਾਂ ਪਾਣੀ ਦਾ ਕੱਲਾ ਮਾਰਿਆ ਸੀ, ਫਿਰ ਉਹਦੇ ਚ ਸਰਫ ਮਾਰੀ, ਹੁਣ ਆਹ ਪਤਾ ਨਹੀਂ ਕੀ ਅੱਗੇ Spainsh ਲਿਖਿਆ ਹੋਇਆ, ਸੋ ਨੋ ਆਈਡੀਆ।
ਓਕੇ। ਇਹ ਆਪਣੇ ਉੱਥੇ ਦੱਸੀ ਜਾ, ਮੁੜ ਕੇ ਆਪਣੇ ਕਿਸੇ ਕੰਮ ਨਹੀਂ ਲੱਗਣਾ ਉੱਥੇ।
ਆਪਣੇ ਨਾਲ ਪਿੱਛੇ ਬੈਠੇ ਨੇ ਆਪਣੇ ਯਾਰ ਪੁਨੀਤ, ਅੰਮ੍ਰਿਤਸਰ ਤੋਂ ਨਾ ਭਾਜੀ, ਤੇ ਲਾਸਟ ਟਾਈਮ ਵੀ ਐਸੇ ਮਿਲੇ ਸੀ।
ਹਾਂਜੀ।
ਭਾਜੀ ਜਿੱਥੇ ਕੰਮ ਕਰ ਰਹੇ ਨੇ, ਉਹ ਦੱਸ ਰਹੇ ਨੇ ਕਿ ਚੌਦਾਂ ਤਨਖਾਹਾਂ ਨੇ ਇੱਕ ਸਾਲ ਦੇ ਵਿੱਚ, ਯਾਨੀ ਕਿ ਬਾਰਾਂ ਮਹੀਨੇ ਨੇ, ਤਨਖਾਹਾਂ ਚੌਦਾਂ ਨੇ ਤੇ ਇੱਕ ਮਹੀਨੇ ਦੀ ਛੁੱਟੀ ਹੈ ਵਿਦ ਪੇ, ਹਨਾ? ਯਾਨੀ ਕਿ ਸਿਰਫ ਗਿਆਰਾਂ ਮਹੀਨੇ ਕੰਮ ਕਰਨਾ ਹੈ, ਚੌਦਾਂ ਮਹੀਨੇ ਦੀ ਤਨਖਾਹ ਮਿਲਣੀ ਹੈ। ਕਿੱਦਾਂ ਲੋਕ ਉੱਥੇ ਇੰਡੀਆ 'ਚ ਰਹਿ ਜਾਣਗੇ? ਆਣਗੇ ਜਦੋਂ ਇਦਾਂ ਦੀਆਂ ਫੈਸਿਲਿਟੀਆਂ ਸੁਣਨਗੇ। ਉੱਥੇ ਤਾਂ ਲੋਕ ਮਹੀਨੇ ਦਾ ਕੰਮ ਕਰਾ ਕੇ ਤੇ ਉਹਦੇ ਨਹੀਂ ਪੈਸੇ ਦਿੰਦੇ, ਇੱਕ ਛੁੱਟੀ ਕਰਦਾ ਤੇ ਉਹਦੇ ਪੈਸੇ ਕੱਟੇ ਜਾਂਦੇ ਨੇ। ਫਰਕ ਤਾਂ ਬੜਾ ਬਾਈ, ਵਾਕਈ ਬਹੁਤ ਜ਼ਿਆਦਾ ਫਰਕ ਹੈ। ਰਹਿਣਾ ਤਾਂ ਕਿਸੇ ਨੇ ਕੀ ਹੈ, ਬਸ ਪੋਜ਼ਿਟਿਵ ਪੁਆਇੰਟ ਦੱਸੋ, ਹਰ ਇੱਕ ਦੇ ਘਰ ਦੇ ਵਿੱਚ ਰੋਟੀ ਪੱਕਦੀ ਰਵੇ। ਇਹ ਨਹੀਂ ਕਿ ਸਾਰੇ ਦੇ ਸਾਰੇ ਘਰ ਛੱਡ ਕੇ ਆ ਜਾਣ। ਜੇ ਘਰ ਦੇ ਵਿੱਚ ਕਿਸੇ ਦੇ ਦੋ ਮੈਂਬਰ ਨੇ, ਉਹਨਾਂ ਦੇ ਚ ਇੱਕ ਆ ਜਾਏ ਤਾਂ ਕੋਈ ਮਾੜੀ ਗੱਲ ਵੀ ਨਹੀਂ, ਕਿਉਂਕਿ ਇਹਨਾਂ ਦੇਸ਼ਾਂ ਕੋਲ ਰੁਜ਼ਗਾਰ ਦੀ ਕਮੀ ਨਹੀਂ ਹੈਗੀ। ਸਾਡੇ ਦੇਸ਼ਾਂ ਦੇ ਕੋਲ ਰੁਜ਼ਗਾਰ ਹੋਇਆ ਹੀ ਨਹੀਂ, ਪਰ ਇਹਨਾਂ ਕੋਲ ਕਦੀ ਰੁਜ਼ਗਾਰ ਦੀ ਕਮੀ ਨਹੀਂ ਹੈਗੀ। ਛੋਟੇ ਛੋਟੇ ਦੇਸ਼ ਨੇ, ਜਿੰਨਾ ਮਰਜ਼ੀ ਆ ਜਾਓ ਉਨਾ ਹੀ ਸਮਾ ਜਾਂਦਾ। ਆਪਾਂ ਜਾ ਰਹੇ ਹਾਂ Spain ਤੋਂ ਅੰਦੋਰਾ ਸਾਈਡ, ਵੀਹ ਕੁ ਕਿਲੋਮੀਟਰ ਆ ਗਏ ਆ। ਸਾਰੇ ਦਾ ਸਾਰਾ ਇੱਕੋ ਜਿਹਾ, ਜਿੱਥੇ ਮਰਜ਼ੀ ਚਲੇ ਜਾਓ। ਜਿਵੇਂ ਰਾਜਸਥਾਨ ਦੇ ਵਿੱਚ ਜਾ ਕੇ ਆਖੀਦਾ ਨਾ ਕਿ ਸਾਰੇ ਇੱਥੇ ਤੇ ਆ ਕਿਲੇ ਇੱਕੋ ਜਿਹੇ ਹੀ ਨੇ, ਹਨਾ, ਕੁਝ ਬਦਲਾਵ ਨਹੀਂ ਹੈਗਾ। ਉਹੀ ਤਰੀਕੇ ਨਾਲ ਇਹ ਸਾਰਾ ਯੂਰਪ ਹੈ, ਭਾਵੇਂ ਜਿੱਥੇ ਮਰਜ਼ੀ ਖੜ ਕੇ ਕਹਿ ਦੋ ਮੈਂ ਹੁਣ ਪੁਰਤਗਾਲ ਖੜਾ ਹਾਂ, ਮੈਂ ਹੁਣ Italy ਖੜਾ ਹਾਂ, ਜਾਂ Spain ਦੇ ਇੱਕੋ ਸ਼ਹਿਰ ਦੇ ਵਿੱਚ ਹੀ ਕਹਿ ਦੋ, ਕਹਿਣ ਵਾਲੇ ਕਹਿ ਵੀ ਜਾਂਦੇ ਨੇ, ਕਿਉਂਕਿ ਸਾਰੇ ਹੀ ਇੱਕੋ ਜਿਹਾ ਯੂਰਪ। ਸੌ ਦੀ ਲਿਮਿਟ ਹੈ, ਨਾ ਘੱਟ ਕਰ ਸਕਦੇ ਆ ਨਾ ਵੱਧ ਕਰ ਸਕਦੇ ਆ। ਹੁਣ ਇੱਥੇ ਤੇ ਹੈ ਨਹੀਂ ਆ ਸੰਤਰਾ ਇੱਧਰ ਦਾ ਮਾਰ ਕੇ ਆ, ਫਲਾਣੇ ਦਾ ਮਾਰ ਕੇ ਆ, ਢੀਂਗੜੇ ਦਾ ਮਾਰ ਕੇ। ਇੱਥੇ ਨੰਬਰਾਂ ਤੇ ਨੇ, ਪੰਜਾਹ ਨੰਬਰ, ਇਕਵੰਜਾ ਨੰਬਰ, ਵਧੀਆ ਨੇ ਰੂਲ। ਉੱਪਰ ਲੋਕੇਸ਼ਨਾਂ ਬੜੀਆਂ ਸੋਹਣੀਆਂ ਨੇ ਇੱਥੋਂ ਨਾ।
ਆਪਣੇ ਵੀ ਉਹ ਜਿਹੜੇ ਦਿੱਲੀ ਬੰਬੇ ਵਾਲੇ ਨੇ ਆਉਂਦੇ ਨੇ, ਵੇਖਦੇ ਨੇ, ਲੋਕੇਸ਼ਨ ਬੜੀ ਵਧੀਆ ਹੈ। ਆਪਣੇ ਵੀ ਇਹੀ ਕੋਈ ਨਹੀਂ ਕਹਿੰਦੇ ਹੁੰਦੇ।
ਨਹੀਂ ਨਹੀਂ, ਬੈਸਟ ਲੋਕੇਸ਼ਨ। ਜਿਵੇਂ ਜਿਵੇਂ ਆਪਾਂ ਬਾਹਰ ਨਿਕਲੀ ਜਾਂਦੇ ਹਾਂ, ਉਸੇ ਤਰੀਕੇ ਦੀਆਂ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਆਹ ਲੋਕੇਸ਼ਨ ਨੇ, ਵਾਕਈ ਲੋਕੇਸ਼ਨ। ਇੱਧਰੋਂ ਵਿਚਾਲੋਂ ਜਿਵੇਂ ਥੱਲਿਓਂ ਨਦੀ ਲੰਘਦੀ ਹੈ ਨਾ। ਟਰਬਾਈਨਾਂ ਹਰ ਜਗ੍ਹਾ ਤੇ ਹੀ ਹੁੰਦੀਆਂ ਨੇ। ਇੰਗਲੈਂਡ ਦੇ ਵਿੱਚ ਕਾਫੀ ਹੱਦ ਤੱਕ ਏਰੀਆ ਪਲੇਨ ਹੈ। ਸੜਕਾਂ ਬੜੀਆਂ ਸੋਹਣੀਆਂ, ਫੁੱਲ ਸਪੀਡ ਤੇ ਚੱਲਦੀਆਂ।
ਇੱਥੇ ਤਾਂ ਦੇਖਣ 'ਚ ਇੱਦਾਂ ਲੱਗਦਾ ਜਿਵੇਂ ਕੋਈ ਸੀਨਰੀ ਦੇਖ ਰਹੇ ਆ ਨਾ। ਆ ਕਣਕਾਂ ਨੇ, ਉਹ ਸਾਹਮਣੇ ਸਰੋਂ ਹੈ। ਇੱਕ ਸੌ ਵੀਹ ਦੀ ਸਪੀਡ ਤੇ ਗੱਡੀ ਜਾ ਰਹੀ ਹੈ, ਇਦਾਂ ਲੱਗ ਰਿਹਾ ਜਿਵੇਂ ਸੱਠ ਸੱਤਰ ਤੇ ਜਾਂਦੀ ਹੁੰਦੀ ਹੈ।
ਕਿੰਨਾ ਸੋਹਣਾ ਕਿੱਲਾ ਜਿਹਾ ਬਣਿਆ ਹੋਇਆ।
ਹੂੰ, ਫਾਰਮ ਹਾਊਸ ਵਧੀਆ ਬਣਿਆ ਹੋਇਆ ਛੋਟਾ ਜਿਹਾ। ਵੱਟਾਂ ਤਾਂ ਬੰਨ ਚੜੇ ਨੇ ਆਏ ਨਾਲ ਨਾ ਇੱਥੇ ਫੁੱਲ ਰਾਉਂਡ ਅਪ ਕਰਦੇ ਨੇ ਵੱਟਾਂ ਤੇ। ਸਾਡੇ ਉੱਥੇ ਰਾਉਂਡ ਅਪ ਪੈਣ ਕੀ ਕਰੀ ਜਾਂਦੇ ਨੇ। ਸਾਡੇ ਪਤਾ ਨਹੀਂ ਪਾਉਂਦੇ ਕੀ ਨੇ, ਕੁਛ ਨਾ ਕੁਛ ਤਾਂ ਗੰਦ ਪਿਲ ਪਾਉਂਦੇ ਨੇ ਰਾਉਂਡ ਅਪ ਦੇ ਵਿੱਚ, ਜਿਸ ਕਰਕੇ ਬਿਮਾਰੀਆਂ ਦਾ ਖਦਸ਼ਾ ਵੱਧ ਜਾਂਦਾ। ਔਰ ਇੱਥੇ ਇੰਗਲੈਂਡ ਦੇ ਵਿੱਚ ਵੇਖਿਆ ਸੀ, ਉਹ ਵੱਟਾਂ ਸਾਫ਼ ਰੱਖਦੇ ਨੇ, ਰਾਉਂਡ ਅਪ ਕਰਕੇ ਸਪਰੇਅ ਕਰੀ ਜਾਂਦੇ ਨੇ। ਇਹਨਾਂ ਨੇ ਕਾਫੀ ਦੇਖਦੇ ਆ, ਜਿਵੇਂ ਆਹ ਸਾਈਡਾਂ ਸੜੀਆਂ ਹੋਈਆਂ ਨਾ, ਇਹ ਰਾਉਂਡ ਅਪ ਹੋਈ ਹੈ ਤਾਂ ਸਫਾਈ।
ਸਰੋਂ ਦੇ ਘਾਹ ਤੋਂ
ਖੇਤੀ ਕਾਫੀ ਹੈ ਇੱਥੇ ਵੀ ਨਾ,
ਬੜੀ ਬੜਾ।
ਹੂੰ, ਪਰ ਹੈ ਉਹ ਪਹਾੜੀ ਨੁਮਾ ਖੇਤੀ ਹੈ, ਫੁਹਾਰਾ ਸਿਸਟਮ, ਇਰੀਗੇਸ਼ਨ।
ਉਧਰ ਵਲੈਂਸੀਆ ਸਾਈਡ ਤੇ ਹੈਗਾ ਉਹ ਝੋਨੇ ਵਾਲੀ ਜ਼ਮੀਨ ਨਾ, ਪਰ ਉਹ ਇਕੱਲਾ ਝੋਨਾ ਹੀ ਲੈਂਦਾ, ਉਹਨਾਂ ਨੇ ਕਣਕ ਨਹੀਂ ਲੈਂਦੇ।
ਓਕੇ।
ਉਹਨਾਂ ਨੇ ਵੱਢ ਲੈਣੀ, ਮੁੜ ਕੇ ਫਿਰ ਸਾਰੀ ਉੱਥੇ ਛੱਡ ਦੇਣੀ, ਛੇ ਮਹੀਨੇ ਪਈ ਰਹਿਣੀ ਵਿੱਚੇ ਘਾਹ ਨਿਕਲ ਨਿਕਲੀ ਬਣਾ ਲਈ।
ਕਿਲ੍ਹਾ
ਆਹੋ।
ਕਿਲ੍ਹਾ ਤੇ ਨਹੀਂ ਹੈਗਾ, ਘਰ ਨੇ, ਛੋਟਾ ਜਿਹਾ ਡੇਰਾ ਬਣਿਆ ਹੋਇਆ। ਅੰਦੋਰਾ ਕਸੀਨੋ ਅੰਦੋਰਾ, ਛੋਟਾ ਜਿਹਾ ਪਿੰਡ ਬਣਾ ਕੇ ਬੈਠੇ ਨੇ, ਜਿਵੇਂ ਚਾਰ ਡੇਰੇ ਹੁੰਦੇ ਨੇ। ਅੰਦੋਰਾ ਜਾਂਦੇ ਹੋਏ ਰਸਤੇ 'ਚ ਰੁਕੇ ਆ। ਪੁਨੀਤ ਕਹਿੰਦਾ ਮੈਨੂੰ ਕੌਫੀ ਪੀਣੀ ਹੈ, ਕੌਫੀ ਦੀ ਤੋੜ ਲੱਗੀ ਹੈ। ਜਨਤਾ ਆ ਰਹੀ ਆ। ਇਦਾਂ ਰੈਸਟ ਹਾਊਸ ਜਿਹੜੇ ਏਰੀਏ ਨੇ ਹੁਣ ਭਾਜੀ ਉੱਥੇ ਵੀ ਆਪਣੇ ਵੀ ਬਣ ਰਹੇ ਨੇ ਪੰਜਾਬ 'ਚ ਵੀ, ਕਿਉਂਕਿ ਵੱਡੇ ਰੋਡ ਆ ਗਏ ਆ ਨਾ। ਆਪਾਂ ਜੈਬਰਾ ਕ੍ਰੋਸਿੰਗ ਦੀ ਕੋਈ ਕਦਰ ਹੀ ਨਹੀਂ ਕਰਦੇ।
ਆਪਣੇ ਵੀ ਥੋੜਾ ਬਣੀ ਪਈ।
ਇਹਨਾਂ ਦੇਸ਼ਾਂ ਦਾ ਪੱਟਿਆ ਬੰਦਾ ਪੰਜਾਬ ਵੱਲ ਨੂੰ ਨਹੀਂ ਮੁੜਦਾ।
ਇਹ ਦੇਸ਼ ਪੱਟਦਾ ਹੀ ਹੈ, ਜਿੰਨੇ ਮਰਜ਼ੀ ਅਯਾਸ਼ ਹੋਣ ਇਹ ਲੋਕ, ਬਟ ਸੇਵਿੰਗ ਵੀ ਹੈਗੀ ਇਹਨਾਂ ਕੋਲ, ਲਗਜ਼ਰੀ ਲਾਈਫ ਸਟਾਈਲ ਵੀ ਹੈਗਾ ਇਹਨਾਂ ਕੋਲ, ਕਿਉਂਕਿ ਇੱਥੇ ਪੇ ਵੇਜ ਚੰਗੇ ਨੇ। ਕੰਮ ਇਹ ਛੋਟਾ ਕਰਨ, ਵੱਡਾ ਕਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਵਾਸਤੇ ਕੰਮ ਹੈ ਪੂਜਾ। ਜਿਹੜਾ ਸਾਡਾ ਉੱਥੇ ਮਾੜਾ ਜਿਹਾ ਕੋਈ ਸਾਡੇ ਸ਼ਕਲੋਂ ਹੀ ਪਤਾ ਲੱਗ ਜਾਂਦਾ ਬੰਦਾ ਕੰਮ ਕੀ ਕਰਦਾ ਉੱਥੇ, ਬਟ ਇੱਥੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਚੰਗਾ ਵੀ ਬੋਨੇਰੀਆ, ਬਾਏ ਬਾਏ।
ਚਾਹੀਦੀ ਵੀ ਦੋਵੇਂ ਸਪੈਸ਼ਲ ਸਟੈਂਪ ਸਪਾਂਸਰ ਉੱਤੇ ਸਿਗਨੇਚਰ ਤੇ ਸਟੈਂਪ ਤੇ ਐਤਕੀ ਵੀ ਇਹੀ ਉਹ ਕਹਿੰਦੇ ਨਹੀਂ ਜ਼ਰੂਰਤ ਨਹੀਂ।
ਆਪਾਂ ਹੁਣ ਚੱਲ ਪਏ ਸੌ ਕਿਲੋਮੀਟਰ ਦਾ ਸਫ਼ਰ ਕਵਰ ਕਰਨ ਤੋਂ ਬਾਅਦ ਸੌ ਕਿਲੋਮੀਟਰ ਤੋਂ ਅੱਗੇ ਹੋਰ ਰਹਿ ਗਿਆ ਅੰਦੋਰਾ, ਤੇ ਇੱਕ ਨਵੇਂ ਦੇਸ਼ ਦੇ ਵਿੱਚ ਮਿਲਦੇ ਹਾਂ ਅੱਗੇ ਰਸਤੇ 'ਚ।
ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਭੇਜਿਆ।
ਅੰਦੋਰਾ ਚੁਰਾਨਵੇਂ ਹੈ ਨਾ, ਸੁਲਸੋਨਾ ਤੇਤੀ, ਪੌਂਡ ਸਤਾਰਾਂ ਕਿਲੋਮੀਟਰ।
ਹਾਂਜੀ, ਤੇ ਇੱਕ ਤੁਹਾਡਾ ਨਾਂ ਹੋਣਾ, ਤੁਹਾਡਾ ਪਾਸਪੋਰਟ ਨੰਬਰ, ਉਹਨਾਂ ਨੇ ਸਾਰਾ ਕੁਝ ਆਨਲਾਈਨ ਚੈੱਕ ਕਰ ਲੈਣਾ, ਸਭ ਕੁਝ ਤੇ ਆਨਲਾਈਨ ਹੁੰਦਾ।
ਇੱਕ ਬੜੀ ਤਮੰਨਾ ਹੈ ਕਿ ਕਾਰਾਵਾਨ ਲੈਣ ਦੀ, ਬਟ ਸਾਡੇ ਇੰਡੀਆ 'ਚ ਕਿਤੇ ਕੋਈ ਸੇਫ ਜਗ੍ਹਾ ਹੀ ਨਹੀਂ ਜਿੱਥੇ ਬੰਦਾ ਰਾਤ ਕੱਟ ਸਕੇ।
ਹਾਂਜੀ, ਪੋਸਟ, ਹਾਂ, ਆਹ ਪੋਸਟ ਇਹ ਉਹ ਨਹੀਂ ਹੈਗੀ, ਵੀ ਜੀਮੇਲ ਨਹੀਂ ਹੈਗੀ,
ਇਹਨਾਂ ਦੇ ਇੱਦਾਂ ਰੈਸਟ ਏਰੀਆ ਬਣੇ ਹੁੰਦੇ ਨੇ, ਉੱਥੇ ਬੰਦਾ ਕੋਈ ਦਸ ਵੀਹ ਰੁਪਈਏ ਦਿੰਦਾ, ਜਾਣੀ ਕਿ ਦਸ ਵੀਹ ਯੂਰੋ, ਗੱਡੀ ਲਾਉਣ ਦਾ, ਪਾਣੀ ਵਗੈਰਾ ਦਿੰਦੇ ਨੇ, ਬਿਜਲੀ ਦਿੰਦੇ ਨੇ, ਤੇ ਵਧੀਆ ਆਰਾਮ ਦੇ ਨਾਲ ਰਾਤ ਕੱਟ ਲੈਂਦੇ ਨੇ।
ਪੀਡੀਐਫ ਓਰੀਜਨਲ। ਉਹਨਾਂ ਨੇ ਵੀ ਕੱਲ੍ਹ ਭੇਜੇ ਆ। ਹਾਂ, ਕੱਲ੍ਹ ਹਾਂਜੀ।
ਇਹ ਕਾਰਾਵਾਨ ਬਣੀਆਂ ਹੀ ਇਹਨਾਂ ਦੇਸ਼ਾਂ ਵਾਸਤੇ ਨੇ, ਸਾਡੇ ਦੇਸ਼ ਵਾਸਤੇ ਕਾਰਾਵਾਨ ਨਹੀਂ ਹੈਗੀ।
ਨਾ ਨਾ ਨਾ, ਕੁਛ ਵੀ ਨਹੀਂ, ਕੁਛ ਵੀ ਆਨਲਾਈਨ ਸਾਰਾ ਤੁਹਾਡਾ ਮਿਲ ਜਾਣਾ ਉਹਨਾਂ ਨੂੰ, ਪਤਾ ਹੀ ਹੁੰਦਾ ਵੈਸੇ।
ਕਰਦੇ ਨੇ ਕਈ ਧੱਕਾ। Spainsh ਦੇ ਨਾਲ ਅਗਲੇ ਦਿਨ ਕੀ ਹੋਇਆ ਕੈਂਪਿੰਗ 'ਚ, ਉਹ ਚੀਜ਼ਾਂ ਵੇਖ ਕੇ ਫਿਰ ਮਨ ਦੁਖਦਾ।
ਮੈਂ ਵੇਖਦਾ ਕੋਈ ਨਹੀਂ।
ਅੱਗੇ ਟਰੈਕਟਰ ਜਾ ਰਿਹਾ, ਇਦਾਂ ਲੱਗਦਾ ਜਿਵੇਂ ਟਰੱਕ ਜਾ ਰਿਹਾ।
ਮੈਂ ਵੇਖਦਾ, Visa ਤੇ ਮਿਲ ਜਾਂਦਾ, ਕੋਈ ਇਸ਼ੂ ਨਹੀਂ, ਟਾਈਮ ਲੱਗ ਜਾਂਦਾ Visa.
ਬੱਲੇ ਬੱਲੇ, ਟਰੈਕਟਰ ਕਾਹਦਾ। ਬਾਕੀ ਨਾਲ ਨਾਲ ਝੀਲ ਆ ਗਈ ਹੈ,
ਸੁਖਮਨਾ
ਸੁਖਨਾ ਝੀਲ ਆ ਗਈ। ਇੱਧਰ ਸ਼ਿਵਾਲਿਕ ਦੀਆਂ ਪਹਾੜੀਆਂ ਆ ਗਈਆਂ।
ਯਾ ਮਾਤਾ ਨੈਣਾ ਦੇਵੀ ਦੇ ਮੰਦਰ।
ਜੈ ਮਾਤਾ ਦੀ। ਲਓ ਜੀ, ਫਾਈਨਲੀ ਆਪਾਂ ਕਰ ਰਹੇ ਹਾਂ ਕ੍ਰਾਸ Spain ਤੋਂ ਅੰਦੋਰਾ। ਕੋਈ ਚੈਕਿੰਗ ਹੁੰਦੀ ਕਿ ਨਹੀਂ ਹੁੰਦੀ, ਇਸ ਚੀਜ਼ ਦਾ ਪਤਾ ਨਹੀਂ। ਚਲੋ, ਅੰਦੋਰਾ ਹਜੇ ਐਂਟਰ ਨਹੀਂ ਆਏ ਤੇ ਮੀਂਹ ਨੇ ਪਹਿਲਾਂ ਦਸਤਕ ਦੇ ਦਿੱਤੀ। ਅੰਦੋਰਾ ਦੀਆਂ ਪਹਾੜੀਆਂ ਤੇ ਬਰਫ਼ ਦਿਸਣੀ ਸ਼ੁਰੂ ਹੋ ਗਈ ਹੈ। ਆ ਗਿਆ ਬਾਰਡਰ ਅੰਦੋਰਾ ਦਾ ਤੇ Spain ਦਾ। ਕੋਈ ਚੱਕਰ ਨਹੀਂ
ਪਾਣੀ ਨਹੀਂ ਆ
ਹੈ।
ਭਾਈ, ਪੁੱਛਿਆ ਪਾਣੀ ਨਹੀਂ, ਉਹ ਵਾਲਾ ਵਾਈਪਰ।
ਪਾਣੀ ਹਾਂ ਹੈਗਾ। ਅੱਛਾ ਅੱਛਾ, ਵਾਈਪਰ 'ਚ। ਚਲੋ ਭਾਜੀ, ਇਹ ਬਾਰਡਰ ਨੇ ਅੰਦੋਰਾ ਤੇ Spain ਦੇ। ਚਲੋ ਚਲੋ, ਕਿਹੜਾ ਰੋਕ ਰਹੀ ਹੈ।
ਅੱਛਾ, ਇਹ ਅੰਦੋਰਾ ਆ ਗਿਆ, ਉਹ ਪਿੱਛੇ Spain ਦੀ।
ਸਰ ਹੂੰ Muy buenas.
Hola, buenas. ¿De dónde vienen?
Muy buenas. De la Barcelona.
Vale, ¿me permiten documentos de todos, por favor? ¿Cuántas personas?
ਹਾਂ, ਸ਼ਾਇਦ ਹਾਂ, ਮੈਂ ਵੀ ਇਹ ਚੀਜ਼ ਦੇਖ ਰਿਹਾ ਸੀ ਕਿ ਮੈਂ ਕੈਮਰਾ ਸੀ ਨਾ ਮੇਰੇ ਹੱਥ 'ਚ, ਵੀਡੀਓ ਦੇ ਚੱਕਰ 'ਚ ਨਾ ਰੋਕਿਆ।
ਉਦਾਂ ਨਹੀਂ ਰੋਕਦੇ ਇਹਨਾਂ ਦੇ ਜਾਮ ਲੱਗ ਜਾਣਾ ਫਿਰ।
ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ ਸੀ ਬਣਾਵਾਂ ਜਾਂ ਨਾ ਬਣਾਵਾਂ ਬਾਰਡਰ ਹੈ।
ਖੈਰ ਹੀ ਬਣਾ ਲਿਆ।
ਚਲੋ ਕੋਈ ਚੱਕਰ ਨਹੀਂ, ਐਕਸਪੀਰੀਅੰਸ ਹੀ ਮਿਲਦਾ। ਨਹੀਂ, ਉਹਨਾਂ ਫਾਈਨਲੀ ਮੇਰਾ Visa ਚੈੱਕ ਕੀਤਾ, ਪਾਸਪੋਰਟ ਤਾਂ ਦੇਖ ਲਿਆ ਉਹਨਾਂ
ਹੂੰ।
ਯਾ
ਤੇ ਪਾਸਪੋਰਟ ਤੋਂ ਬਾਅਦ ਉਹ Visa ਲੱਭਦਾ ਰਿਹਾ ਕਿ ਕਿਹੜਾ Visa, ਬਾਅਦ ਚ ਉਹਨੂੰ ਲੱਭ ਕੇ ਦਿੱਤਾ। ਫਾਈਨਲੀ ਆਪਾਂ Spain ਤੋਂ ਅੰਦੋਰਾ ਕਰ ਗਏ ਹਾਂ ਐਂਟਰ, ਤੇ ਬਾਰਡਰ ਦੇ ਉੱਤੇ ਉਹਨਾਂ ਡਾਕੂਮੈਂਟ ਸਾਰੇ ਚੈੱਕ ਕੀਤੇ ਨੇ। ਇਹਨਾਂ ਕੋਲ ਕਾਰਡ ਨੇ ਹਨਾ, ਆਪਣੇ ਕੋਲ Visa ਸੀ, ਪਾਸਪੋਰਟ ਦਿੱਤਾ। ਇਕੱਲਾ ਉਹ Visa ਤੇ ਡਿਪੈਂਡ ਨਹੀਂ ਰਿਹਾ, ਇਕੱਲੇ ਸੌਰੀ ਪਾਸਪੋਰਟ ਤੇ ਡਿਪੈਂਡ ਨਹੀਂ ਰਿਹਾ, ਉਸਨੇ Visa ਪ੍ਰੋਪਰ ਚੈੱਕ ਕੀਤਾ ਕਿ ਕਿਹੜੇ ਵੀਜ਼ੇ ਤੇ ਹੈ, ਸ਼ੈਂਗਨ ਵੀਜ਼ੇ ਤੇ ਹੈ ਹਨਾ। ਕਿ ਕਈ ਵਾਰੀ ਬੰਦੇ ਕਰਦੇ ਨੇ ਨਾ ਉਰਾਂ ਪਰਾਂ, ਬਿਨਾਂ ਇਕੱਲੇ ਪਾਸਪੋਰਟ ਤੇ ਐਂਟਰੀ ਕਰਨੀ ਚਾਹੁੰਦੇ ਹੁੰਦੇ ਨੇ, ਨਹੀਂ ਹੁੰਦੀ ਬਈ ਅਸ ਅੰਦੋਰਾ ਵਾਲੇ ਬਾਰਡਰ ਤੇ ਖਾਸ ਕਰਕੇ ਚੈੱਕ ਕਰਦੇ ਨੇ, ਬਹੁਤ ਲੰਮੀਆਂ ਲਾਈਨਾਂ ਲੱਗੀਆਂ ਪਈਆਂ ਨੇ।
ਜਾਣ ਵਾਰੀ ਵੇਖੀ ਲੈਣ ਕਿੰਨੀ ਲੈਣ ਜਾਣ ਵਾਲੀ।
ਪਰ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਡਾਕੂਮੈਂਟ ਪੂਰੇ ਨੇ, ਤੁਸੀਂ ਬਾਏ ਰੋਡ ਆਪਣੀ ਕਾਰ ਜਿਹੜੇ ਮਰਜ਼ੀ ਦੇਸ਼ 'ਚ ਆਓ ਜਾਓ, ਆਹ ਚੀਜ਼ ਚੰਗੀ ਲੱਗਦੀ ਹੈ, ਹਨਾ। Thank you ਭਾਜੀ ਕਾਰ ਤੇ ਅੰਦੋਰਾ ਘੁਮਾਉਣ ਵਾਸਤੇ, thank you.
Welcome, welcome.
ਆਉਂਦਿਆਂ ਲੱਗੂਗਾ ਟਾਈਮ ਚੰਗਾ। ਦੇਖੋ ਲਾਈਨਾਂ ਮੇਰੇ ਹਿਸਾਬ ਨਾਲ ਕਿਲੋਮੀਟਰ ਤੱਕ ਹੋ ਗਿਆ ਲਾਈਨ ਲੱਗੀ ਨੂੰ, ਜਿੰਨਾ
ਆ
ਕੀ ਪਤਾ ਖੁੱਲ ਜਾਏ ਉਹਦਾ।
ਜਿੰਨਾ Spain ਜਾਣਾ ਹੈ ਨਾ। ਇਹ ਇਹਨਾਂ ਦਾ ਪੁੱਛ ਲੈਣਾ ਸੀ ਕੋਈ ਟਾਈਮਿੰਗ ਟਾਈਮਿੰਗ ਤੇ ਨਹੀਂ ਹੈਗੀ ਕਿ ਇਸ ਟਾਈਮ ਤੋਂ ਬਾਅਦ ਹੈ।
ਨਹੀਂ ਨਹੀਂ, ਟਾਈਮਿੰਗ ਟਾਈਮ ਨਹੀਂ ਚਾਹ ਕੋਈ ਟਾਈਮਿੰਗ।
ਬਹੁਤ ਲੰਮੀ ਲਾਈਨ ਲੱਗੀ ਪਈ ਯਾਰ, ਬਹੁਤ। ਤੁਸੀਂ ਉੱਥੇ ਦੋ
ਛੁੱਟੀਆਂ ਵੀ ਹੈ ਨਾ, ਸੰਦਾ ਜ਼ਮਾਨਾ ਵਾ।
ਤੁਸੀਂ ਉੱਥੇ ਦਸ ਪੰਦਰਾਂ ਗੱਡੀਆਂ 'ਚ ਹੀ ਅੱਕ ਗਏ ਸੀ, ਇੱਧਰ ਤੇ ਕਿਲੋਮੀਟਰਾਂ ਦਾ ਲੱਗਾ ਪਿਆ। ਇੱਥੇ ਆਉਂਦਿਆਂ ਪੇਸ਼ੈਂਸ ਚਾਹੀਦਾ ਤੁਹਾਨੂੰ। ਮੈਂ ਨਾ ਜੇ ਤੁਸੀਂ ਹੁਣ ਲੱਗੇ ਤੇ ਨਾ
ਘੰਟੇ ਡੇਢ ਚ ਉੱਥੇ
ਘੰਟੇ ਡੇਢ 'ਚ ਪਹੁੰਚਣਾ ਬਾਰਡਰ ਤੇ।
ਕੀ ਪਤਾ ਉਹਦਾ ਖੁੱਲ ਜਾਏ ਜੇ ਉਹਨੂੰ ਅਸੀਂ ਵਾਪਸੀ ਕਰ।
ਯਾ ਆਏ।
ਬਾਕੀ ਚਲੋ ਯੂਰਪ ਦੇ ਬਾਏ ਰੋਡ ਕਾਰ ਟਰਾਂਸਫਰ ਕਰਨ ਦਾ ਐਕਸਪੀਰੀਅੰਸ ਅੱਜ ਗੇਨ ਕੀਤਾ, ਜਿਹੜਾ ਕਿ ਬੜਾ ਵਧੀਆ ਰਿਹਾ। ਇਹ ਸੁਪਨੇ ਨੇ ਅੱਗੇ ਫਿਊਚਰ ਦੇ, ਦੇਖੋ ਵਾਹਿਗੁਰੂ ਮਿਹਰ ਕਰੇ। ਹਾਂ, ਸਵਿਟਜ਼ਰਲੈਂਡ ਤੋਂ ਘੱਟ ਨਹੀਂ ਹੈਗਾ, ਸਹੀ ਗੱਲ ਹੈ, ਅੰਦੋਰਾ ਕਾਫੀ ਸੋਹਣਾ ਹੈ। ਮੈਂ ਤੇ ਐਂਟਰੀ ਹੈ ਸਿਟਰੋਨ ਸ਼ੋਰੂਮ ਆ ਰਹੇ ਨੇ ਕਾਰਾਂ ਦੇ। ਵੈਸੇ ਇਦਾਂ ਦੇ ਛੋਟੇ ਛੋਟੇ ਟਰਬਾਈਨਾਂ ਚਾਹੀਦੀਆਂ ਨੇ ਆਪਾਂ ਨੂੰ ਘਰ ਵਾਸਤੇ, ਬਿਜਲੀ ਵਾਸਤੇ ਨਾ, ਪਰ ਕਾਫੀ ਮਹਿੰਗੀਆਂ ਹੁੰਦੀਆਂ ਨੇ ਉਹਨਾਂ। ਯਾਰ ਆ ਮੇਰੇ ਨਾਲ ਕੋਈ ਵੈਰ ਹੀ ਲੱਗਦਾ ਇਹਦਾ, ਇਸ ਵਾਰ ਦਾ ਟ੍ਰਿਪ ਨਾ ਸਾਰਾ ਖਰਾਬ ਕਰਨੇ ਕਰਨਾ। ਹੁਣ ਦੂਜੇ ਦੇਸ਼ 'ਚ ਆਏ ਆ ਅੱਜ ਧੱਕੇ ਨਾਲ, ਤੇ ਇੱਥੇ ਐਂਟਰ ਹੋਏ ਆ, ਮੀਂਹ ਪੈਣਾ ਸ਼ੁਰੂ ਹੋ ਗਿਆ। ਕਹਿੰਦਾ ਗੱਡੀ 'ਚ ਬੈਠੇ ਹੋ, ਬੈਠੇ ਬੈਠੇ ਵਾਪਸ ਚਲੇ ਜਾਓ। ਹੈਂ, ਇਹ ਕੋਈ ਗੱਲ ਬਣੀ? ਸੈਂਟਰ ਅੰਦੋਰਾ ਲਾ ਵੇਲਾ।
ਚਲੋ ਬਈ।
Repsol.
ਚਾਰ ਘੰਟਿਆਂ ਦੀ ਡਰਾਈਵ ਤੋਂ ਬਾਅਦ ਫਾਈਨਲੀ ਅੰਦੋਰਾ ਪਹੁੰਚ ਗਏ ਹਾਂ। ਪਹੁੰਚਣ ਤੇ ਸਾਡਾ ਸਵਾਗਤ ਕੀਤਾ ਮੀਂਹ ਨੇ, ਗੱਡੀ ਤੋਂ ਬਾਹਰ ਨਹੀਂ ਨਿਕਲ ਰਹੇ, ਇੱਦਾਂ ਦਾ ਸਾਡੇ ਸਵਾਗਤ ਕਰ ਰਿਹਾ ਅੰਦੋਰਾ। ਨੈੱਟ ਸਾਡਾ ਉਹ ਬੰਦ ਹੋ ਗਿਆ। ਏਅਰਟੈਲ ਅੰਦੋਰਾ 'ਚ ਕਿਉਂ ਨਹੀਂ ਚੱਲ ਰਿਹਾ?
ਇੱਥੇ ਵੋਡਾਫੋਨ ਵੀ ਨਹੀਂ ਚੱਲਦੇ।
ਮੜ ਗਏ ਭਾਜੀ, ਇਹ ਤਾਂ ਕੰਜਰ ਕਹਿੰਦੇ ਨੇ ਪਤਾ ਨਹੀਂ ਕਿੰਨੇ ਸੌ ਦੇਸ਼ਾਂ ਦੇ ਵਿੱਚ ਇਹਨਾਂ ਨੇ ਪੈਕ ਲਿਆ ਹੋਇਆ, ਫੁੱਲ ਪੈਸੇ ਦਿੱਤੇ ਹੋਏ ਨੇ ਇਹਨਾਂ ਨੂੰ। ਚਲਾ ਦਿਓ ਭਾਈ।
ਭਾਈ ਬੂਥ ਲੱਗਾ ਹੈ, ਫੋਨ ਤੇ ਨੀ ਲਾਣਾ।
ਫੋਨ ਚਾਰਜ ਵਾਸਤੇ?
ਨਹੀਂ, ਦੂਜਾ ਬੂਥ ਲਾਇਆ
ਅੱਛਾ ਅੱਛਾ, ਉਹ ਲਾਈਏ, ਚਲੋ ਬਾਹਰ ਤੇ ਜਾਈਏ।
ਭਾਈ, ਉੱਥੇ ਥੱਲੇ ਖਲੋਨੇ ਉੱਥੇ।
ਕਰੋ ਜੀ ਦਰਸ਼ਨ। ਫਾਈਨਲੀ ਅੰਦੋਰਾ ਦੀ ਧਰਤੀ ਤੇ ਪਹਿਲਾ ਪੈਰ ਰੱਖਿਆ। ਅੱਛਾ, ਹੁਣ ਲੁਕਣ ਜਾ ਰਹੇ ਹੋ ਮੀਂਹ ਤੋਂ? ਛੇ ਵੱਜ ਗਏ ਆ ਸ਼ਾਮ ਨੂੰ, ਥੋੜਾ ਜਿਹਾ ਲੇਟ ਹੀ ਹੋ ਗਿਆ। ਚੱਲੇ ਹੀ ਬਹੁਤ ਲੇਟ ਸੀ, ਪਹਿਲਾਂ ਤਾਂ ਪਲਾਨ ਨਹੀਂ ਸੀ ਹੈਗਾ ਇੱਧਰ ਆਉਣ ਦਾ, ਪਹਿਲਾਂ ਪਲਾਨ ਸੀ ਵਲੈਂਸੀਆ ਜਾਣ ਦਾ, ਔਰ ਅਚਾਨਕ ਸਾਡਾ ਪਲਾਨ ਬਣ ਗਿਆ ਇੱਧਰ ਆਉਣ ਦਾ। ਫਿਰ ਹੁਣ ਇੱਧਰ ਗੱਡੀ ਲਾਈ, ਉਹਦੀ ਪਾਰਕਿੰਗ ਫੀਸ ਦੇਣੀ ਇੱਥੇ, ਤੇ ਭਾਜੀ ਗਏ ਨੇ ਯੂਰਪ ਆਉਣ। ਕਹਿੰਦੇ ਨੇ ਇੱਥੇ ਇਲੈਕਟ੍ਰੋਨਿਕ ਚੀਜ਼ਾਂ ਤੇ ਟੈਕਸ ਬਹੁਤ ਘੱਟ ਹੈ, ਜਿਸ ਤਰ੍ਹਾਂ ਦੁਬਈ ਦੇ ਵਿੱਚ। ਆਏ ਦੇ ਸਪੈਸ਼ਲ ਉਸੇ ਵਾਸਤੇ ਸ਼ਾਇਦ ਕੋਈ ਸ਼ਾਪਿੰਗ ਕਰ ਲਈਏ। ਕਿਉਂ ਕਰਦਾ ਨਾ ਕੈਮਰਾ ਜਸਟੀਫਾਈ ਇੰਨੀ ਖੂਬਸੂਰਤੀ ਨੂੰ? ਮੇਰੇ ਨਾਲ ਦੇ ਕਿੱਥੇ ਲੰਘ ਗਏ ਅੱਗੇ। ਕੁਛ ਨਹੀਂ ਯਾਰ, ਕੁਛ ਨਹੀਂ, ਬਸ ਇੱਕੋ ਹੀ ਦੁੱਖ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹ ਚੀਜ਼ਾਂ ਕਿਉਂ ਨਹੀਂ ਹੈਗੀਆਂ, ਕਿਉਂ ਸਾਨੂੰ ਇੰਨੇ ਕਰਪਟ ਲੋਕ ਮਿਲੇ ਹੋਏ ਨੇ, ਕਿਉਂ ਸਾਨੂੰ ਇੰਨੇ ਲਾਲਚੀ ਲੋਕਾਂ ਦੇ ਨਾਲ ਰਹਿਣਾ ਪੈਂਦਾ। ਅੰਗਰੇਜ਼ਾਂ ਤੋਂ ਦੇਸ਼ ਬਚਾਏ ਤੇ ਉਦੋਂ ਕੁੱਤੇ ਦੇ ਜ਼ਿਆਦਾ ਸਾਡੇ ਦੇਸ਼ 'ਚ ਆਏ। ਆ ਬਿਊਟੀ ਆਹੋ ਆ ਹੁਣ ਚਾਹੇ ਉੱਤੇ ਘਰ ਲਾ ਲਓ, ਚਾਹੇ ਕੋਈ ਬਿਲਡਿੰਗ ਲਾ ਲਓ, ਦੇਖ ਰਹੇ ਨਾ ਇੱਕੋ ਨਕਸ਼ੇ 'ਚ ਸਿੰਪਲ ਫਲੈਕਸਿੰਗ ਆ। ਕੋਈ ਇਹ ਤਾਂ ਨਹੀਂ ਸ਼ਾਇਦ ਦੁਕਾਨਾਂ ਤੋਂ ਬਾਹਰ ਕੱਢ ਕੱਢ ਕੇ ਸਮਾਨ ਲਾ ਰੱਖਿਆ, ਕੋਈ ਇੱਦਾਂ ਦਾ ਸਿਸਟਮ ਤਾਂ ਨਹੀਂ ਹੈਗਾ। ਸਿਰਫ ਛੋਟੇ ਛੋਟੇ ਬੋਰਡ ਹੁੰਦੇ ਨੇ, ਉਹ 'ਤੇ ਇੱਕ ਅੱਧੀ ਚੀਜ਼ ਲਿਖ ਦਿੱਤੀ ਜਾਂਦੀ, ਅੰਦਰ ਸਾਰਾ ਕੁਛ ਹੁੰਦਾ। ਅੰਦੋਰਾ ਟੈਕਸ ਫ੍ਰੀ ਕੰਟਰੀ ਹੈ, ਇਲੈਕਟ੍ਰੋਨਿਕ ਚੀਜ਼ਾਂ ਬਹੁਤ ਸਸਤੀਆਂ ਨੇ ਇੱਥੇ। ਆਏ ਤੇ ਆਪਾਂ ਵੀ ਇਸੇ ਵਾਸਤੇ ਹੀ ਆ, ਕੋਈ ਨਾ ਕੋਈ ਚੀਜ਼ ਖਰੀਦ ਲਈਏ। ਦੇਖਦੇ ਹਾਂ, ਪਹਿਲਾਂ ਥੋੜ੍ਹਾ ਸਿਟੀ ਸੈਂਟਰ ਦੇਖ ਲਈਏ ਇੱਥੋਂ ਦਾ। ਆਪਾਂ ਇੱਕ ਮਾਰਕੀਟ 'ਚ ਆਏ ਹਾਂ ਕਿਉਂਕਿ ਇੱਥੇ ਕਹਿੰਦੇ ਨੇ ਕਿ ਆਪਣਾ ਬਹੁਤ ਜ਼ਿਆਦਾ ਟੈਕਸ ਫ੍ਰੀ ਚੀਜ਼ਾਂ ਨੇ ਇੱਥੇ, ਹੈ ਨਾ। ਮਾਰਕੀਟ ਵਿੱਚ ਦੇਖਦੇ ਹਾਂ।
MacBook Pro.
Cause I'm good now, you ain't mine now, now. So don't call me up, 'cause I'm
Airtel ਨੇ ਸਾਥ ਨਹੀਂ ਦਿੱਤਾ ਅੰਦੋਰਾ ਦੇ ਵਿੱਚ, ਇਹਨਾਂ ਦਾ ਵੀ ਬੰਦ ਰਿਹਾ ਨੈਟ ਆ ਕੇ। ਤੇ ਆਪਾਂ ਹੁਣ ਅੰਦੋਰਾ 'ਚ ਆਪਣਾ ਹੋਇਆ ਟਾਈਮ ਪੂਰਾ ਤੇ ਚੱਲੀਏ ਫਿਰ Spain ਨੂੰ। ਜਿੰਨਾ ਸਫ਼ਰ ਵੇਖਿਆ ਸਾਰੇ ਦਾ ਸਾਰਾ ਲਾਈਟਾਂ ਜਗਦੀਆਂ, ਦਿਨ ਚੜਿਆ ਰਹਿੰਦਾ, ਰਾਤ ਕਾਹਦੀ ਹੈ। ਇਹਨਾਂ ਦੇ ਡਰਾਈਵਿੰਗ ਦੀ ਆਹ ਬੜੀ ਖਾਸੀਅਤ ਹੈ ਕਿ ਜਿੱਥੋਂ ਰਾਊਂਡ ਅਬਾਊਟ ਹੁੰਦਾ ਨਾ, ਗੋਲ ਚੱਕਰ, ਉੱਥੋਂ ਘੁਮਾ ਕੇ ਮੋੜਦੇ ਨੇ ਗੱਡੀ। ਇਹ ਨਹੀਂ ਕਿਸੇ ਖਾਲੀ ਜਗ੍ਹਾ ਤੇ ਸਿੱਧਾ ਧੂਸ ਮਾਰ ਦੋ। Hasta pronto, see you soon. ਕੋਈ ਨਹੀਂ ਜੀ, ਜ਼ਰੂਰ ਆਵਾਂਗੇ। ਆ ਗਿਆ ਫਿਰ ਬਾਰਡਰ ਦੁਬਾਰਾ Spain ਦਾ। ਪਹਿਲਾਂ ਅੰਦੋਰਾ ਦਾ ਆਇਆ ਸੀ, ਹੁਣ Spain ਦਾ ਆਇਆ। ਪਤਾ ਨਹੀਂ ਕਿਹੜੀ ਜਗ੍ਹਾ ਤੇ ਪਹੁੰਚੇ ਆ। ਕੋਈ ਜਗ੍ਹਾ ਨਹੀਂ ਲੱਭੀ ਇੱਥੇ, ਇੱਕ ਪਜੇਰੀਆ ਲੱਭਾ ਕਿ ਮੈਂ ਕਿਹਾ ਚਲੋ ਪੀਜ਼ਾ ਹੀ ਖਾਈਏ। ਇਹ ਕਿਹੜੀ ਜਗ੍ਹਾ ਕੋ ਪਤਾ?
ਇਹ Spain ਹੀ ਹੈ।
<laughs> ਵੈਰੀ ਗੁੱਡ, ਇਹ Spain ਹੈ ਨਾ। ਹੋਸਟਲ ਜਰਦੀ। ਕਿਹੜਾ ਪਿੰਡ ਆ? ਪਿੰਡ ਹੀ ਹੈ ਨਾ ਇਹ, ਨਾਮ ਨਹੀਂ ਪਤਾ ਕਿਹੜਾ। ਵਿੰਦਾ ਤੇ ਨਹੀਂ ਉਹ? ਵਿੰਦਾ ਕੀ ਹੁੰਦਾ? ਕੈਫੇਟੇਰੀਆ ਰੈਸਟੋਰੈਂਟ
Point point
ਪੁੰਤ point. ਚਲੋ ਪੁੱਤ ਹੈ ਆਪਣਾ ਇੱਥੇ।
ਪੁਆਇੰਟ ਨਹੀਂ, ਪੁਆਇੰਟ।
ਪਿਜ਼ੇਰੀਆ ਰੈਸਟੋਰੈਂਟ ਸੜਕ ਦੇ ਵਿਚਾਲੇ ਤੱਕ ਲਾ ਰੱਖੇ ਨੇ, ਪਰ ਇਹਨਾਂ ਕੋਲ ਰਾਈਟ ਹੁੰਦਾ। ਚੰਗਾ ਬਈ, thank you ਜਰਦੀ ਪਜੇਰੀਆ।